amritsar ਦੇ ਬੱਸ ਸਟੈਂਡ ਦੇ ਕੋਲ bhatia market ਦੇ ਵਿੱਚ ਲੱਖਾਂ ਰੁਪਇਆਂ ਦੀ ਚੋਰੀ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਚੋਰ ਦੁਕਾਨਾਂ ਦੇ ਤਾਲੇ ਤੋੜ ਕੇ ਲੱਖਾਂ ਰੁਪਇਆਂ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ ਨੇ। ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਅਧਿਕਾਰੀ ਵੀ ਮੌਕੇ ਉੱਤੇ ਪਹੁੰਚੇ ਨੇ ਅਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਉੱਤੇ ਪੀੜਿਤ ਦੁਕਾਨਦਾਰਾਂ ਨੇ ਗੱਲਬਾਤ ਕਰਨ ਦੌਰਾਨ ਦੱਸਿਆ ਹੈ ਕਿ ਤੜਕਸਾਰ ਉਹਨਾਂ ਨੂੰ ਇਸ ਬਾਬਤ ਸੂਚਨਾ ਮਿਲੀ ਸੀ ਕਿ ਉਹਨਾਂ ਦੀਆਂ ਦੁਕਾਨਾਂ ਦੇ ਤਾਲੇ ਟੁੱਟੇ ਹੋਏ ਨੇ। ਜਦੋਂ ਆ ਕੇ ਦੇਖਿਆ ਗਿਆ ਤਾਂ ਦੁਕਾਨਾਂ ਦੇ ਤਾਲੇ ਟੁੱਟੇ ਹੋਏ ਸਨ ਅਤੇ ਉਸ ਦੇ ਵਿੱਚੋਂ ਕੀਮਤੀ ਸਮਾਨ ਲੈ ਕੇ ਚੋਰ ਫਰਾਰ ਹੋ ਗਏ ਨੇ। ਫਿਲਹਾਲ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਦੁਕਾਨ ਕਿਹੜੀ ਜਗ੍ਹਾ ਤੇ, ਕੀ ਗੱਲ ਹੋਈ ਹੈ?
ਮੇਰਾ ਨਾਮ ਗੁਰਸੇਵਕ ਸਿੰਘ ਹੈ।
ਹਾਂਜੀ ਭਾਜੀ।
ਇਹ bhatia market ਆ, ਬੱਸ ਸਟੈਂਡ ਦੇ ਕੋਲ।
ਹਾਂਜੀ। ਹਾਂਜੀ, ਕੀ ਗੱਲ ਹੋਈ?
ਜਦੋਂ ਸਵੇਰ ਮੈਂ ਸੱਤ ਵਜੇ ਆਇਆ ਤੇ ਬਾਹਰਲਾ ਲੌਕ ਜਿਹੜਾ ਸੀ ਉਹ ਟੁੱਟਾ ਹੋਇਆ ਸੀ, ਦਰਵਾਜ਼ਾ ਖੁੱਲ੍ਹਾ ਸੀ। ਥੱਲੇ ਸਾਡੇ ਇੱਕ ਮੋਚੀ ਬੈਠਦਾ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਮਾਰਕੀਟ ਦਾ ਅੱਜ ਜੰਦਰਾ ਕਿਵੇਂ ਟੁੱਟਾ ਪਿਆ? ਉਹ ਕਹਿੰਦਾ ਕੋਈ ਰਾਤ ਤੁਹਾਡਾ ਬੰਦਾ ਆਇਆ ਹੋਊਗਾ, ਸ਼ਾਇਦ ਟੁੱਟ ਟੁੱਟ ਗਿਆ ਹੋਵੇਗਾ। ਤੇ ਜਦੋਂ ਮੈਂ ਉੱਪਰ ਆਇਆ ਤਾਂ ਉੱਪਰ ਦੇਖਿਆ ਵੀ ਸਾਰੇ ਜੰਦਰੇ ਟੁੱਟੇ ਹੋਏ ਸੀ।
ਕਿੰਨੇ ਕੁ ਦੁਕਾਨਾਂ ਦੇ ਤਾਲੇ ਆ?
ਇਹ ਹੈਗੀਆਂ ਸੀ ਚਾਰ ਪੰਜ ਦੁਕਾਨਾਂ ਸੀ।
ਅੱਛਾ, ਕਾਹਦੀ ਕਾਹਦਾ ਕੰਮ ਸੀ ਦੁਕਾਨਾਂ ਦਾ?
ਇੱਥੇ ਕੋਈ ਫੋਟੋਗ੍ਰਾਫੀ ਦਾ ਕੰਮ ਕਰਦਾ, ਕੋਈ ਸਿਕਿਉਰਿਟੀ ਦਾ ਕੰਮ ਕਰਾ- ਕਰਦਾ, ਕੋਈ ਕੰਪਿਊਟਰ ਕੰਪਿਊਟਰ ਠੀਕ ਕਰਦੇ ਨੇ।
ਹੋਰ ਦੁਕਾਨ ਜਿਹੜੇ ਤੋੜ ਕੇ ਕੋਈ ਸਮਾਨ ਸਮੂਨ ਵੀ ਚੋਰੀ ਕੀਤਾ ਗਿਆ ਜੀ ਉਹਨਾਂ ਦਾ?
ਆਹ ਸਮਾਨ ਅੰਦਰੋਂ ਕਾਫੀ ਚਲਾ ਗਿਆ। ਕਟਰ ਕੁਟਰ ਪਏ ਸੀ ਉੱਧਰੋਂ। ਸਾਡੇ ਦਫ਼ਤਰ ਦੇ ਵਿੱਚ ਗਾਰਡਾਂ ਦੀ ਪੇਮੈਂਟ ਇਕੱਠੀ ਕੀਤੀ ਹੋਈ ਸੀ, ਉਹ ਪਈ ਸੀ, ਨਾਲ ਕੁਝ ਹੋਰ ਸਮਾਨ ਸੀ ਕੋਈ ਜ਼ਰੂਰੀ।
ਤੇ ਕੁਝ ਪਤਾ ਨਹੀਂ ਲੱਗਾ ਕਿੰਨੇ ਕੁ ਨਕਦੀ ਕੋਈ?
ਨਕਦੀ ਵੀ ਚੋਰੀ ਹੋਈ ਜੀ?
ਨਗਦੀ ਚੋਰੀ ਹੋਈ।
ਕਿੰਨੀ ਕੁ ਹੋਈ ਹੈ ਜੀ?
ਸੱਠ ਪੈਂਹਠ ਹਜ਼ਾਰ ਦੇ ਤਕਰੀਬਨ ਹੈਗਾ।
ਅੱਛਾ, ਟੋਟਲ ਸਾਰਾ ਨੁਕਸਾਨ ਕਿੰਨਾ ਕੁ ਹੋ ਗਿਆ?
ਟੋਟਲ ਸਾਡਾ ਤਾਂ ਢਾਈ ਤਿੰਨ ਲੱਖ ਦਾ ਨੁਕਸਾਨ ਹੈ, ਤਿੰਨ ਤੋਂ ਵੀ ਉੱਪਰ ਹੋਵੇਗਾ ਸ਼ਾਇਦ।
ਸਾਰੀਆਂ ਦੁਕਾਨਾਂ ਦਾ? ਇਕੱਲਾ ਤੁਹਾਡਾ ਤੇ ਦੂਜੀਆਂ ਦੁਕਾਨਾਂ ਦਾ ਤੁਹਾਡਾ?
ਨਹੀਂ ਨਹੀਂ, ਦੋ ਦਾ ਸਾਡਾ ਸਾਡਾ ਦੂਜੀਆਂ ਦਾ ਆਟਾ ਜੀ।
ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ, ਹੁਣ ਅੱਗੇ ਜਿਹੜੀ ਕਾਰਵਾਈ ਹੋਏਗੀ ਦੇਖੀ ਜਾਏਗੀ।
ਤੇ ਕੀ ਕਹਿੰਦੇ ਉਹਨਾਂ ਨੇ, ਕੀ ਆਸ਼ਵਾਸਨ ਦਵਾਇਆ ਜੀ?
ਹੁਣ ਆਸ਼ਵਾਸਨ ਇਹੋ ਹੀ ਦਵਾਇਆ ਉਹਨਾਂ ਵੀ ਹੁਣ ਅਸੀਂ ਦੇਖਦੇ ਹਾਂ, ਕੁਝ ਲੱਭਦੇ ਹਾਂ।
ਇੱਥੇ ਕੋਈ ਚੌਂਕੀ ਚੁੰਕੀਦਾਰ ਰਾਤ ਨੂੰ ਰੱਖਿਆ ਨਹੀਂ ਹੁੰਦਾ?
ਨਹੀਂ ਨਹੀਂ, ਚੌਕੀਦਾਰ ਕੋਈ ਨਹੀਂ ਹੈਗਾ।
ਕੋਈ ਨਹੀਂ ਹੈ।
ਨਹੀਂ ਨਹੀਂ।
ਮੇਰਾ ਨਾਮ ਨਵਦੀਪ ਸਲਵਾਨ ਆ। ਮੇਰੀ ਇੱਥੇ bhatia market ਫੋਟੋਗ੍ਰਾਫੀ ਦੀ ਦੁਕਾਨ ਆ।
ਹਾਂਜੀ।
ਮੈਨੂੰ ਸਵੇਰੇ ਸਾਢੇ ਕੁ ਸੱਤ ਵਜੇ ਸਿੱਧੂ ਸ- ਦਾ ਜਿਹੜੇ ਡਾਕਟਰ ਸਾਹਿਬ ਨੇ, ਇਹਨਾਂ ਦੇ ਕਾਲ ਆਈ ਸੀਗੀ, ਇੱਥੇ ਮਾਰਕੀਟ ਦੇ ਤਾਲੇ ਟੁੱਟੇ ਹੋਏ ਨੇ। ਤੇ ਮੈਂ ਜਦੋਂ ਆਇਆ ਤੇ ਮੇਰੀ ਦੁਕਾਨ, ਦੋ ਦੁਕਾਨਾਂ ਦੇ ਤਾਲੇ ਟੁੱਟੇ ਹੋਏ ਸੀਗੇ। ਤੇ ਜ਼ਿਆਦਾ ਮੇਰੇ ਦੁਕਾਨ ਦੇ ਅੰਦਰੋਂ ਜ਼ਿਆਦਾ ਸਮਾਨ ਤਾਂ ਨਹੀਂ ਗਿਆ। ਇੱਕ ਅ, ਤਰਖਾਨ ਕਾਰਪੈਂਟਰ ਲੱਗੇ ਹੋਏ, ਉਹਨਾਂ ਦਾ ਸਮਾਨ ਕੁਛ ਚੋਰੀ ਹੋਇਆ ਵਾ ਤੇ ਬਾਕੀ ਮੇਰੇ ਸਮਾਨ ਦਾ ਕੁਛ ਬਚਾ ਹੀ ਆ।
ਕੁਝ ਪਤਾ ਨਹੀਂ ਲੱਗਾ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਲੱਗਾ, ਕੈਮਰਾ ਲੱਗਾ ਸੀ?
ਨਹੀਂ, ਸੀਸੀਟੀਵੀ ਮਾਰਕੀਟ ਸਾਡੀ 'ਚ ਕੋਈ ਨਹੀਂ ਲੱਗਾ ਤੇ ਬਾਹਰ ਵੀ ਕੋਈ ਨਹੀਂ ਲੱਗਾ।
ਤੇ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਬਾਕੀ ਅਸੀਂ ਹੁਣ ਪੁਲਿਸ ਕੰਪਲੇਂਟ ਕਰਕੇ ਆਏ ਆ ਤੇ ਬਾਕੀ ਪੁਲਿਸ ਆਪਣੀ ਕਾਰਵਾਈ ਹੁਣ ਕਰਦੀ ਪਈ ਹੈ।
ਚੋਰੀ ਹੋਈ ਹੈ, ਕੀ ਮਾਮਲਾ?
ਕੁਛ ਨਹੀਂ, ਮਾ bhatia market ਚੋਰੀ ਹੋਈ ਹੈ ਜੀ ਤੇ ਆਪਾਂ ਵੈਰੀਫਾਈ ਕਰ ਰਹੇ ਹਾਂ, ਬਣਦੀ ਕਾਰਵਾਈ ਕਰਾਂਗੇ।
ਕਿੰਨੀਆਂ ਕੁ ਸਰ ਦੁਕਾਨਾਂ ਤੇ ਵੈਸੇ ਪਤਾ ਲੱਗਾ ਚੋਰੀ?
ਔਰ ਚਾਰ ਦੁਕਾਨਾਂ ਹੈ ਜੀ। ਇੱਕ ਮੇਨ ਹਾਂ, ਬਸ ਚਾਰ ਦੁਕਾਨਾਂ ਦੇ ਤਾਲੇ ਤੋੜੇ ਆ।
ਤਾਲੇ ਤੂਲੇ ਕਾਫੀ ਤੋੜੇ ਗਏ?
ਦੋਨਾਂ ਦੀ ਇੱਕ ਦੁਕਾਨ 'ਚ ਚੋਰੀ ਹੈ, ਬਾਕੀ ਤਾਂ ਦੇ ਤਾਲੇ ਤੋੜੇ ਆ।
ਸਰ, ਵੈਰੀਫਾਈ ਕੀਤਾ ਜਾ
ਤੇ ਹਾਂ, ਵੈਰੀਫਾਈ ਕਰ ਰਹੇ ਹਾਂ ਜੀ, ਬਣਦੀ ਕਾਰਵਾਈ ਕਰਾਂਗੇ।
ਸਰ, ਦੁਕਾਨ ਵਾਲਾ ਕੋਈ ਚੌਂਕੀ ਚੌਂਕੀਦਾਰ ਐਸਾ ਕੋਈ ਹੈ ਨਹੀਂ ਸੀ ਉੱਥੇ?
ਨਹੀਂ, ਕੋਈ ਚੌਕੀ ਦਾ ਨਹੀਂ ਰੱਖਿਆ ਇਹਨਾਂ ਨੇ ਜੀ ਉੱਥੇ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਹੋਇਆ ਇਹਨਾਂ ਦਾ?
ਉਹ ਇਹ ਕਹਿ ਰਹੇ ਆ ਜੀ ਇੱਕ ਬਾਹਠ ਹਜ਼ਾਰ ਰੁਪਇਆ ਆ ਸਮਥਿੰਗ, ਕੁਛ ਇੱਕ ਦੀ ਮੁੰਦੀ ਹੈ ਸੋਨੇ ਦੀ। ਵੈਰੀਫਾਈ ਕਰ ਲੈਂਦੇ ਹਾਂ। ਜੋ ਹੋਏਗਾ ਬਣਦੀ ਕਾਰਵਾਈ ਕਰ ਦਾਂਗੇ।
ਠੀਕ।